ਮੈਂ ਸਭ ਤੋਂ ਪਹਿਲਾਂ ਜਿਹੜੇ ਸਾਥੀ ਕੱਲ੍ਹ ਦੇ ਭੁੱਖ ਹੜਤਾਲ ਤੇ ਬੈਠੇ ਸੀ, ਅੱਜ ਉੱਠ ਕੇ ਗਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈ ਤੇ ਜਿਹੜੇ ਅੱਜ ਬੈਠੇ ਨੇ ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ ਔਰ ਉਹਨਾਂ ਦੇ ਸੰਘਰਸ਼ ਨੂੰ ਸਲਾਮ ਵੀ ਕਰਦਾ। ਅੱਜ ਸਾਡੇ ਸਾਹਮਣੇ ਜੋ ਮੁੱਦੇ ਨੇ, ਉਹਨਾਂ ਮੁੱਦਿਆਂ ਬਾਰੇ ਤਕਰੀਬਨ ਸਾਡੇ ਬੁਲਾਰੇ ਕਾਫੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਗਏ ਨੇ। ਮੈਂ ਸਿਰਫ ਤੁਹਾਡੇ ਨਾਲ ਆ ਦੋਸਤ ਜਿਹੜੇ ਮੇਰੇ ਸੱਜੇ ਹੱਥ ਖੜੇ, ਉਹਨਾਂ ਨੂੰ ਬੇਨਤੀ, 2 ਮਿੰਟ ਅੱਗੇ ਆ ਜਾਓ, ਆਪਾਂ ਦੋ ਕੁ ਗੱਲਾਂ ਜ਼ਰੂਰੀ ਕਰਨੀਆਂ, ਫਿਰ ਉਸ ਤੋਂ ਬਾਅਦ ਬਾਕੀ ਬੁਲਾਰਿਆਂ ਨੂੰ ਭਾਵੇਂ ਸੁਣ ਕੇ ਜਾਓ, ਜਿੰਨਾ ਤੁਹਾਡੇ ਕੋਲ ਟਾਈਮ ਆ। ਸਾਰੇ ਸਾਥੀ ਮਾੜਾ ਨੇੜੇ ਨੇੜੇ ਆ ਜਾਓ, ਆਪਾਂ ਦੋ ਕੁ ਜ਼ਰੂਰੀ ਗੱਲਾਂ ਕਰਨੀਆਂ। ਮੈਂ ਜਿਹੜੀ ਦੋਸਤੋ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਉਹ ਇਹ ਆ ਕਿ ਜਦੋਂ ਦਾ ਨਵਾਂ ਮੰਤਰੀ ਆਪਣਾ ਬਣਿਆ, ਪਹਿਲਾਂ ਰਾਜ ਸਭਾ ਮੈਂਬਰ ਸੀ, ਤੇ ਰਾਜ ਸਭਾ ਮੈਂਬਰ ਵੀ ਬੜੀ ਮੋਟੀ ਫੀਸ ਦੇ ਰਾਜ ਸਭਾ ਦਾ ਮੈਂਬਰ ਬਣਿਆ ਸੀ। ਮੁੜ ਕੇ ਇਹਦੇ ਨਾਲ ਸਮਝੌਤਾ ਹੋਇਆ ਕਿ ਰਾਜ ਸਭਾ ਤੁਸੀਂ ਛੱਡ ਦਿਓ, ਤੁਸੀਂ ਵਿਧਾਨ ਸਭਾ ਲੜੋ, ਵਿਧਾਨ ਸਭਾ ਲੜਨ ਤੋਂ ਬਾਅਦ ਤੁਹਾਨੂੰ ਇੱਕ ਚੰਗਾ ਮਹਿਕਮਾ ਦੇਵਾਂਗੇ। ਉਹਨੇ ਸਮਝਿਆ ਕਿ ਪਾਵਰ ਦਾ ਮਹਿਕਮਾ ਬਹੁਤ ਚੰਗਾ ਹੈ, ਮੈਂ ਪਾਵਰ ਦਾ ਮੰਤਰੀ ਬਣ ਜਾ। ਜਦੋਂ ਪਾਵਰ ਦਾ ਮੰਤਰੀ ਬਣ ਗਿਆ, ਉਹਨੂੰ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਦੇ ਜਿਹੜੀਆਂ ਅਸਲੀ ਪਾਵਰਾਂ ਨੇ ਉਹਦੇ ਚੇਅਰਮੈਨ ਕੋਲ ਆ, ਮੰਤਰੀ ਕੋਲ ਤਾਂ ਪਾਵਰ ਹੀ ਕੋਈ ਨਹੀਂ ਹੈਗੀਆਂ। ਜੋ ਸਿਗਨੇਚਰ ਅਥਾਰਟੀ ਆ, ਉਹ ਇੱਥੋਂ ਦਾ ਚੇਅਰਮੈਨ ਆ, ਜਿਹਨੇ ਆਰਡਰ ਇਸ਼ੂ ਕਰਨੇ ਆ। ਹੋਇਆ ਕਿ ਇਹਨਾਂ ਦੋ ਬੰਦਿਆਂ ਨੇ, ਸਤਿੰਦਰ ਜੈਨ ਜਿਹੜਾ ਦਿੱਲੀ ਦਾ ਇਹਨਾਂ ਦਾ ਫਾਈਨਾਂਸ ਦੇਖਦਾ, ਪਾਰਟੀ ਦਾ ਫਾਈਨਾਂਸ ਦੇਖਦਾ ਹੈ, ਭੰਨਾ ਦੀ ਪਾਰਟੀ ਦਾ, ਸਤਿੰਦਰ ਜੈਨ ਨੇ ਤੇ ਇਸ ਮੰਤਰੀ ਅਰੋੜੇ ਨੇ ਕੀਤਾ ਕਿ ਚੇਅਰਮੈਨ ਨੂੰ, ਅਜਨੇਸ਼ ਸਿਨਹਾ ਨੂੰ ਤੇ ਇੱਕ ਡਾਇਰੈਕਟਰ ਨੂੰ ਬੁਲਾਇਆ ਦਿੱਲੀ। ਇਹਨਾਂ ਨੂੰ ਕਹਿੰਦੇ, ਹਾਂ ਵੀ ਦੱਸੋ, ਸਤਿੰਦਰ ਜੈਨ ਕਹਿੰਦਾ, ਹਾਂ ਵੀ ਦੱਸੋ ਸਰਕਾਰ ਕੀ ਚੀਜ਼ ਆ? ਮੰਤਰੀ ਪੁੱਛਦਾ ਵੀ ਦੱਸੋ ਬਈ ਸਰਕਾਰ ਕੌਣ ਹੁੰਦੀ ਆ? ਚੇਅਰਮੈਨ ਕਹਿੰਦਾ ਸਰਕਾਰ ਫਸਟ ਲੈਵਲ ਤੇ ਸੈਕਟਰੀ ਹੁੰਦਾ ਮਹਿਕਮੇ ਦਾ, ਭਾਵੇਂ ਸੈਕਟਰੀ ਪਾਵਰ ਆ, ਭਾਵੇਂ ਸੈਕਟਰੀ ਐਜੂਕੇਸ਼ਨ ਆ, ਭਾਵੇਂ ਸੈਕਟਰੀ PWD ਆ, ਵੀ ਫਸਟ ਸਟੈਪ ਸਰਕਾਰ ਦਾ ਉਹ ਹੁੰਦਾ। ਦੂਸਰਾ ਉਸ ਤੋਂ ਬਾਅਦ ਮੰਤਰੀ ਹੁੰਦਾ ਉਸ ਮਹਿਕਮੇ ਦਾ, ਤੀਸਰਾ ਉਸ ਤੋਂ ਬਾਅਦ ਜੇ ਕੈਬਨਿਟ ਹੋ ਜਾਂਦੀ ਹੈ ਤੇ ਮੁੱਖ ਮੰਤਰੀ ਹੁੰਦਾ। ਇਹ ਸਰਕਾਰ ਦੀ ਡੈਫੀਨੇਸ਼ਨ ਆ। ਸਤਿੰਦਰ ਜੈਨ ਕਹਿੰਦਾ ਇਹ ਤੁਹਾਡੀ ਡੈਫੀਨੇਸ਼ਨ ਹੋਊਗੀ ਚੇਅਰਮੈਨ ਸਾਹਿਬ, ਤੁਹਾਡੇ ਵਾਸਤੇ ਸਰਕਾਰ ਬੈਠਾ ਹੈ, ਆਹ ਜਿਹੜਾ ਅਸੀਂ ਮੰਤਰੀ ਲਾਤਾ ਹੈ ਅਰੋੜਾ ਸਾਹਿਬ, ਇਹ ਜਿਸ ਤਰ੍ਹਾਂ ਕਹਿਣਗੇ ਇਸ ਤਰ੍ਹਾਂ ਤੁਸੀਂ ਅੱਜ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰ ਦਿਓ। ਚੇਅਰਮੈਨ ਕਹਿੰਦਾ ਕਿ ਦੇਖੋ ਸਾਡੇ ਉੱਥੇ ਲਾਅ ਜਿਹੜੇ ਕੋਈ ਕਾਨੂੰਨ ਬਣੇ ਹੋਏ ਆ, ਕੋਈ ਟੈਂਡਰ ਫਸਟ ਹੋਣਾ ਹੈ, ਉਹਦਾ ਪੈਟ ਪ੍ਰੋਸੀਜਰ ਆ, ਜੇ ਕੋਈ ਸਮਾਨ ਖਰੀਦਣਾ ਉਹਦਾ ਪੈਟ ਪ੍ਰੋਸੀਜਰ ਆ, ਅਸੀਂ ਉਹਦਾ ਟੈਂਡਰ ਕਰਦੇ ਆ, ਜੋ ਵਿਧੀ ਵਿਧਾਨ ਉਹ ਕਰਦੇ ਆ। ਉਹ ਕਹਿੰਦਾ ਇਹਨਾਂ ਗੱਲਾਂ ਨੂੰ ਮੈਂ ਨਹੀਂ ਜਾਣਦਾ, ਤੁਸੀਂ ਜਿਸ ਤਰ੍ਹਾਂ ਮੰਤਰੀ ਹੋਊਗਾ ਉਸ ਤਰ੍ਹਾਂ ਤੁਸੀਂ ਕਰਨਾ।
ਮੰਤਰੀ ਨੇ ਆਉਂਦੇ ਆਰਡਰ ਚਾੜਤਾ। ਪਹਿਲਾਂ ਤਾਂ ਉਹਨੇ ਕਿਹਾ ਬਦਲੀਆਂ ਕਰੋ ਜਿਹੜੇ ਮੇਰੇ ਮੁਤਾਬਕ ਚਾਹੀਦੀਆਂ ਬਦਲੀਆਂ। ਫਿਰ ਚੀਫ ਥਰਮਲ ਨੂੰ ਆਇਆ, ਚੀਫ ਥਰਮਲ ਦੀ ਸਿਫਾਰਸ਼ ਨਾਲੇ ਮੈਨੂੰ ਨਹੀਂ ਪਤਾ ਵੀ ਉੱਥੇ ਕੁਝ ਬਣਦਾ ਕਿ ਨਹੀਂ ਬਹੁਤਾ। ਪੁਰਾਣੇ ਜ਼ਮਾਨੇ ਤੇ ਉੱਥੇ ਕੁਝ ਨਹੀਂ ਸੀ ਹੁੰਦਾ। ਉਹਨਾਂ ਨੂੰ ਦੇਤੀ ਪਾਵਰ ਪਰਚੇਜ ਨਾਲ ਚੀਫ ਥਰਮਲ ਨੂੰ, ਤੇ ਪਾਵਰ ਪਰਚੇਜ ਹੀ ਸਭ ਕੁਝ ਆ। ਇਹ ਪਾਵਰ ਪਰਚੇਜ ਕਰਨ ਵਾਸਤੇ ਮੰਤਰੀ ਕਹਿੰਦਾ ਵੀ ਮੈਂ ਇਹ ਨਹੀਂ ਦੇਖਣਾ ਤੁਸੀਂ ਜਿੰਨਾ ਜਿੰਨਾ ਕੰਪਨੀਆਂ ਨੂੰ ਮੈਂ ਕਹਿੰਦਾ ਪਾਵਰ ਪਰਚੇਜ ਉੱਥੋਂ ਕਰਨੀ ਆ। ਉਹ ਕਹਿੰਦੇ ਸਾਡਾ ਪੈਟ ਪ੍ਰੋਸੀਜਰ ਆ, ਅਸੀਂ ਇਸ ਤਰੀਕੇ ਨਾਲ ਮੈਲਾਫਾਈਡ ਇੰਟੈਂਸ਼ਨ ਨਾਲ ਕਿਸ ਤਰ੍ਹਾਂ ਟੈਂਡਰ ਅੱਗੇ ਪਿੱਛੇ ਕਰ ਦਿੰਦੇ ਆ। ਉਹ ਕਹਿੰਦਾ ਉਹਨਾਂ ਤੋਂ ਵੀ ਲੈ ਲਓ, ਉਹਨਾਂ ਨੂੰ ਵੀ ਕਹਿ ਦਾਂਗੇ ਤੁਸੀਂ ਜਿਹੜੀ ਪੈਡੀ ਸੀਜ਼ਨ 'ਚ ਪਾਵਰ ਵਰਤਣੀ ਆ ਉਹ ਤੁਸੀਂ ਫਲਾਣੀ ਫਲਾਣੀ ਫਰਮ ਤੋਂ, ਫਲਾਣੇ ਫਲਾਣੀ ਕੰਪਨੀ ਤੋਂ ਖਰੀਦਣੀ ਤੁਸੀਂ। ਚੇਅਰਮੈਨ ਨਾ ਮੰਨਿਆ, ਉਹ ਡਾਇਰੈਕਟਰ ਨਾ ਮੰਨਿਆ, ਚੱਲ ਦੋਵਾਂ ਨੂੰ ਚੱਲਦਾ ਕਰਤਾ। ਚੇਅਰਮੈਨ ਅੱਜ ਤੱਕ ਤੁਹਾਨੂੰ ਪਤਾ ਹੈ ਸੀਨੀਅਰ IAS principal secretary ਦਾ ਲੈਵਲ ਦਾ ਬੰਦਾ, ਹਜੇ ਤੱਕ ਉਹਨੂੰ ਪੋਸਟ ਨਹੀਂ ਕਿਤੇ ਦਿੱਤੀ। ਉਹ ਘਰ ਬੈਠਾ ਹੈ, ਫਰਵਰੀ ਦੀ ਰਿਟਾਇਰਮੈਂਟ ਆ, ਉਹਨੂੰ ਹਜੇ ਤੱਕ ਪੋਸਟ ਨਹੀਂ ਦਿੱਤੀ। ਸੋ ਇਹਨਾਂ ਦੀ ਬਹੁਤ ਵੱਡੀ ਮੈਲਾਫਾਈਡ ਇੰਟੈਂਸ਼ਨ ਆ। ਦੂਸਰੀ ਜਿਹੜੀ ਮੈਲਾਫਾਈਡ ਆ ਗਈ, ਉਹ ਸਭ ਤੋਂ ਵੱਡੀਆਂ ਜਾਇਦਾਦਾਂ। ਲੁਧਿਆਣੇ ਦੀ ਪ੍ਰਾਪਰਟੀ ਜਿਹੜੀ ਆ ਉਹ ਅਰਬਾਂ ਖਰਬਾਂ ਦੀ ਆ, ਜਲੰਧਰ ਦੀ ਪ੍ਰਾਪਰਟੀ ਜਿਹੜੀ ਅਰਬਾਂ ਖਰਬਾਂ ਦੀ ਆ, ਪਟਿਆਲੇ 90 ਕਿੱਲੇ ਆ ਬਡੂੰਗਰ ਦੇ ਅੰਦਰ। ਹੋਰ ਵੀ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਉਹਦੀਆਂ ਪਾਵਰ ਸੈਕਟਰ ਦੀਆਂ ਨਾਲ ਨਿਗਾਹ ਸੀ। ਉਹ ਮੰਤਰੀ ਪ੍ਰਾਪਰਟੀ ਡੀਲਰ ਰਿਹਾ, ਉਹ ਮੰਤਰੀ ਨੂੰ ਪਤਾ ਹੈ ਕਿੱਥੋਂ ਪੈਸਾ ਕੱਢਣਾ ਹੈ। ਜਦੋਂ ਇਹਦਾ ਅੰਦਰ ਤੇ ਸਿੱਧਾ ਉੱਥੇ ਪੈਸਾ ਮਿਲ ਨਹੀਂ ਰਿਹਾ ਉਹਨੂੰ, ਇਹ ਪੈਸਾ ਉੱਥੇ ਗਠਨ ਕਰਨ ਵਾਸਤੇ ਇਹ ਸਾਰੇ ਸ਼ੜਯੰਤਰ ਰਚ ਰਿਹਾ ਹੈ ਤੇ ਉਸ ਦੇ ਖਿਲਾਫ ਤੁਹਾਡੀ ਲੜਾਈ ਆ। ਤੁਸੀਂ ਜਿਹੜੇ ਬੜੇ ਮਿਹਨਤ ਕਰਦੇ, ਤੁਸੀਂ ਹਮੇਸ਼ਾ ਅਨਿਆਂ ਦੇ ਖਿਲਾਫ, ਆਪਣੀਆਂ ਮੰਗਾਂ ਦੇ ਹੱਕ 'ਚ ਔਰ ਸਰਕਾਰ ਦੇ ਜਿਹੜੀਆਂ ਇਹ ਮੁਲਾਜ਼ਮ ਲੋਕ ਵਿਰੋਧੀ ਨੀਤੀਆਂ ਦਾ ਤੁਸੀਂ ਵਿਰੋਧ ਕਰ ਰਹੇ, ਤੁਸੀਂ ਜਾਗਰੂਕ ਸਮਾਜ ਦੇ ਬੰਦੇ ਜੇ। ਇਸ ਕਰਕੇ ਭਰਾਓ, ਇਹ ਲੜਾਈ ਆਪਾਂ ਨੂੰ ਹੋਰ ਤਿੱਖੀ ਕਰਨੀ ਪੈਣੀ ਆ। 9 ਤੱਕ ਆਪਣਾ ਇਹ ਸੰਘਰਸ਼ ਆ, ਉਸ ਤੋਂ ਬਾਅਦ।